ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਜਸਪ੍ਰੀਤ, ਰਣਜੀਤ ਜਿਊਲਰ ਭਾਦਸੋਂ ਤੋਂ। ਸਾਡਾ ਰਣਜੀਤ ਜਿਊਲਰ YouTube ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਨਾਲ ਲੈ ਕੇ ਹਾਜ਼ਰ ਹਾਂ ਜੀ ਬੋਟਲ ਗ੍ਰੀਨ ਦੇ ਵਿੱਚ ਇੱਕ ਹਸਲੀ ਸੈੱਟ, ਜਿਸ ਨੂੰ ਦੇਖ ਕੇ ਤੁਹਾਡਾ ਵੀ ਦਿਲ ਵਾਕਈ ਬਹੁਤ ਖੁਸ਼ ਹੋ ਜਾਏਗਾ, ਕਿਉਂਕਿ ਇਹ ਸੈੱਟ ਜੋ ਆਪਾਂ ਬਣਾਇਆ ਏ, ਤੁਸੀਂ ਨੇ ਮੇਰੇ ਖਿਆਲ ਨਾਲ ਸਭ ਤੋਂ ਪਹਿਲੀ ਵਾਰ ਦੇਖਣਾ ਹੋਵੇਗਾ। ਸੋ ਆਓ ਦੋਸਤੋ, ਇੱਕ ਝਲਕ ਉਸ ਸੈੱਟ ਉੱਪਰ ਆਪਾਂ ਕਰਾਉਂਦੇ ਹਾਂ ਜੀ। ਆਓ ਦੋਸਤੋ, ਅੱਜ ਦਾ ਜੋ ਹਸਲੀ ਸੈੱਟ ਹੈ ਜੀ, ਇਹ ਵਾਲਾ ਅਹਿਮਦਾਬਾਦੀ ਸਟਾਈਲ ਦੇ ਵਿੱਚ ਆਪਾਂ ਰੈਡੀ ਕੀਤਾ ਹੈ। ਤੁਸੀਂ ਦੇਖ ਕੇ ਦੱਸਣਾ ਜੀ, ਵਾਕਈ ਅਹਿਮਦਾਬਾਦੀ ਦਾ ਡਿਜ਼ਾਈਨ ਜੋ ਆਪਾਂ ਰੈਡੀ ਕਰਿਆ ਹੈ ਤੁਹਾਨੂੰ ਕਿੱਦਾਂ ਲੱਗਿਆ ਔਰ ਕਿਵੇਂ ਇਸ ਦਾ ਡਿਜ਼ਾਈਨ ਆਪਾਂ ਨੇ ਕਵਰ ਅਪ ਕੀਤਾ ਹੈ। ਇਹ ਡਿਜ਼ਾਈਨ ਸਾਡੇ ਕਸਟਮਰ ਨੇ ਜੀ ਚੰਡੀਗੜ੍ਹ ਤੋਂ, ਉਹਨਾਂ ਨੇ ਸਾਡੇ ਨਾਲ ਪਹਿਲੀ ਵਾਰ ਸਾਡੇ ਕੋਲ ਵਿਜ਼ਿਟ ਕੀਤੀ ਸੀ ਚੰਡੀਗੜ੍ਹ ਤੋਂ। ਮੇਰੇ ਸਿਸਟਰ ਨੇ, ਬੜਾ ਹੀ ਵਧੀਆ ਨੇਚਰ ਲੱਗਿਆ ਉਹਨਾਂ ਦਾ। ਸਾਨੂੰ ਪਹਿਲੀ ਵਾਰ ਦੇ ਵਿੱਚ ਇਹ ਸੈੱਟ ਆਰਡਰ ਕਰਕੇ ਗਏ ਸੀ, ਕਹਿੰਦੇ ਵੀ ਵੀਰੇ ਵਧੀਆ ਬਣਾ ਕੇ ਦਿਓ ਤਾਂ ਜੋ ਅਸੀਂ ਅਗਲੀ ਵਾਰ ਵੀ ਤੁਹਾਡੇ ਤੋਂ ਬਣਾ ਕੇ ਕੋਈ ਨਵਾਂ ਆਰਡਰ ਬਣਾ ਸਕੀਏ। ਸੋ ਦੋਸਤੋ, ਤੁਸੀਂ ਦੇਖ ਕੇ ਦੱਸਣਾ ਜੀ ਵਾਕਈ ਸੋਹਣਾ ਬਣਿਆ ਹੈ ਔਰ ਕਿਵੇਂ ਇਹਦੀ ਡਿਜ਼ਾਈਨਿੰਗ ਨੂੰ ਆਪਾਂ ਨੇ ਕਵਰ ਅਪ ਕੀਤਾ ਹੈ ਜੀ। ਸੋ ਇਹ ਵਾਲੇ ਡਿਜ਼ਾਈਨ ਦੀ ਤੁਹਾਨੂੰ ਅਸੀਂ ਪਿਕਚਰ ਵੀ ਸ਼ੇਅਰ ਕਰਾਂਗੇ ਤੁਹਾਡੇ ਨਾਲ, ਜੋ ਉਹਨਾਂ ਨੇ ਸਾਡੇ ਨੂੰ ਬਣਨਾ ਦਿੱਤਾ ਸੀ। ਸੋ ਦੋਸਤੋ, ਤੁਸੀਂ ਦੇਖਣਾ ਵੀ ਜਮਾਂ ਸੇਮ ਚੀਜ਼ ਬਣਾਈ ਹੈ, ਉਸ ਤੋਂ ਵੀ ਜ਼ਿਆਦਾ ਸੋਹਣੀ ਚੀਜ਼ ਬਣੀ ਹੈ ਜੀ। ਆਓ ਦੋਸਤੋ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਇਹ ਵਾਲਾ ਸੈੱਟ ਉਹਨਾਂ ਨੇ ਬਣਨਾ ਦਿੱਤਾ ਸੀ, ਤੁਸੀਂ ਦੇਖ ਕੇ ਦੱਸਣਾ ਜੀ ਵੀ ਸੇਮ ਬਣੀ ਹੈ ਜਾਂ ਉਸ ਤੋਂ ਵੀ ਬਾਕਮਾਲ ਆਪਾਂ ਡਿਜ਼ਾਈਨ ਤਿਆਰ ਕੀਤਾ ਹੈ, ਕਿਉਂਕਿ ਉਹਨਾਂ ਨੇ ਬੋਟਲ ਗ੍ਰੀਨ ਦਾ ਕਨਸੈਪਟ ਕਿਹਾ ਸੀ ਸਾਨੂੰ ਕਰਨ ਨੂੰ, ਵੀ ਨਾਲ ਟਿੱਕਾ ਵੀ ਹੋਵੇ। ਬੜਾ ਹੀ ਬਾਖੂਬ ਟਿੱਕਾ ਵੀ ਰੈਡੀ ਕੀਤਾ ਜੀ ਆਪਾਂ ਨੇ, ਤੁਸੀਂ ਦੇਖ ਸਕਦੇ ਹੋ। ਬਾਕੀ ਇਸ ਸੈੱਟ ਦੇ weight ਦੀ ਅਗਰ ਆਪਾਂ ਗੱਲ ਕਰੀਏ, ਤੁਸੀਂ weight ਦਾ ਗੈਸ ਲਾ ਸਕਦੇ ਹੋ ਜੀ ਵੀ ਕਿੰਨੇ ਕੁ weight ਦੇ ਵਿੱਚ ਆਇਆ ਹੋਣਾ ਇਹ ਸੈੱਟ। ਬੜਾ ਹੀ ਲਾਈਟ weight, ਤੁਹਾਨੂੰ ਪਤਾ ਹੀ ਹੈ ਆਪਾਂ ਸਮਾਨ ਰੈਡੀ ਕਰ ਦਿੰਨੇ ਆ। ਕਾਫੀ ਜਾਣੇ ਤਾਂ ਸੋਚ ਰਹੇ ਹੋਣੇ ਵੀ ਇਹ ਸੈੱਟ ਅੱਸੀ ਤੋਂ ਨੱਬੇ ਗ੍ਰਾਮ ਦੇ ਵਿੱਚ ਰੈਡੀ ਹੋਇਆ ਹੋਣਾ, ਬਟ ਸਰਪ੍ਰਾਈਜ਼ ਦੀ ਗੱਲ ਇਹ ਹੈ, ਇਹ ਓਨਲੀ ਆਪਾਂ ਸੱਠ ਗ੍ਰਾਮ ਗੋਲਡ weight ਦੇ ਵਿੱਚ ਰੈਡੀ ਕੀਤਾ ਜੀ। ਤੁਸੀਂ ਦੇਖ ਸਕਦੇ ਹੋ ਵਿਦ ਹਸਲੀ ਜੀ, ਟਿੱਕਾ ਔਰ ਨਾਲ ਝੁਮਕੀ। YouTube ਦੀ ਵੀਡੀਓ ਪਾਉਣ ਦਾ ਮੇਨ ਮਕਸਦ ਇਹੀ ਹੈ ਜੀ, ਅਸੀਂ ਤੁਹਾਨੂੰ ਇਸ ਦੇ ਵਿੱਚ ਸਾਡੀ ਪੂਰੀ ਡਿਟੇਲ ਔਰ weight ਔਰ ਪਿਓਰਟੀ ਦੱਸ ਸਕਦੇ ਹਾਂ। ਤਾਂਹੀਓ ਤੁਹਾਡੇ ਲਈ ਅਸੀਂ ਇਦਾਂ ਦੀ ਨਵੇਂ ਨਵੀਆਂ ਡਿਜ਼ਾਈਨਿੰਗਾਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਸੋ ਦੋਸਤੋ, ਸਾਡੀ ਵੀਡੀਓ ਨੂੰ ਜਲਦੀ ਤੋਂ ਜਲਦੀ ਸ਼ੇਅਰ ਕਰ ਦਿਓ ਤਾਂ ਜੋ ਅਸੀਂ ਤੁਹਾਡੇ ਲਈ ਨਵੀਂ ਨਵੀਂ ਵੀਡੀਓਜ਼ ਲੈ ਕੇ ਆਉਂਦੇ ਰਹੀਏ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਜੀ। ਬਾਕੀ ਜਿਨ੍ਹਾਂ ਨੇ ਵੀ ਹਲੇ ਤੱਕ ਆਪਣਾ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸੋ ਜਲਦੀ ਤੋਂ ਪਹਿਲਾਂ ਮੇਰੇ ਦਰਸ਼ਕ ਜਰੂਰ ਸਬਸਕ੍ਰਾਈਬ ਕਰ ਲੈਣ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।